ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਜੀ?
ਮੈਂ ਪਿੰਡ ਮੁੱਖਲੀਆਣੇ ਤੋਂ ਆ ਭਾਈ।
ਸਰ, ਕੀ ਮਾਮਲਾ ਹੋਇਆ, ਤੁਸੀਂ ਫਗਵਾੜਾ ਸਿਵਲ ਹਸਪੀਟਲ ਚ ਆਏ ਜੀ?
ਸਾਰੇ ਤਿੰਨ ਬੰਦੇ ਆ ਰਹੇ ਸੀਗੇ ਟਰੈਕਟਰ ਟਰਾਲੀ ਤੇ।
ਹਾਂਜੀ।
ਥੋੜ੍ਹੇ ਚਲੋ ਸੀਗੇ ਵੀ ਤੇਜ਼, ਤੇ ਇਹ ਬੰਦੇ ਉੱਥੇ ਟਰੈਲੀ ਟਰੈਕਟਰ ਜਿੱਦਾਂ ਪਲਟ ਗਿਆ, ਤੇ ਅਸੀਂ ਨਾ ਤਿੰਨਾਂ ਜਣਿਆਂ ਨੂੰ ਕੱਢਿਆ। ਇੱਕ ਬੰਦਾ ਤਾਂ ਵਿਚਾਰਾ ਜ਼ਿਆਦਾ ਜ਼ਖਮੀ ਹੋ ਗਿਆ। ਚਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਦਾ ਵੀ ਬਚਾਅ ਕਰੇ। ਹਾਂਜੀ, ਇਹ ਵਾਕਿਆ ਹੋਇਆ ਭਾਜੀ, ਬਹੁਤ ਦਰਦਨਾਕ ਹਾਦਸਾ ਹੋਇਆ ਭਾਜੀ।
ਨਹੀਂ, ਪਲਟੀ ਟਰਾਲੀ ਨਹਿਰ ਦੇ ਵਿੱਚ ਪਲਟੀ ਜੀ?
ਹਾਂਜੀ ਹਾਂਜੀ।
ਤੇ
ਰੇਤੇ ਹੀ ਭਰੀ ਹੋਈ ਸੀ ਭਾਜੀ ਟਰਾਲੀ।
ਠੀਕ ਹੈ ਜੀ।
ਪਿੱਛੋਂ ਧੱਕ ਜਿੱਦਾਂ ਵੱਜੀ, ਉਹ ਟਰਾਲੀ ਪਲਟ ਗਈ।
ਠੀਕ ਹੈ।
ਹਾਂਜੀ।
ਤੇ ਤੁਸੀਂ ਸਾਰਿਆਂ ਨੂੰ ਬਚਾਅ ਕਰਵਾ ਕੇ ਪੁਲਿਸ ਵਾਲਿਆਂ ਦੇ ਨਾਲ ਤੁਸੀਂ ਇੱਥੇ ਲੈ ਆਏ ਜੀ ਉਹਨਾਂ ਨੂੰ?
ਹਾਂਜੀ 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 ਭਾਜੀ।
ਠੀਕ। ਕੀ ਨਾਮ ਹੈ ਜੀ ਆਪਣਾ?
ਕਿਹਦਾ ਜੀ?
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਾਜਾ ਜੀ।
ਰਾਜਾ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਸੈਦਪੁਰ ਤੋਂ ਜੀ। ਸੈਦਪੁਰ।
ਸੈਦਪੁਰ ਦੇ। ਤੁਸੀਂ ਵੀ ਟਰੈਕਟਰ ਤੇ ਨਾਲ ਹੀ ਸੀ ਇਹਨਾਂ ਦੇ। ਕੀ ਮਾਮਲਾ ਹੋਇਆ, ਤੁਸੀਂ ਫਿਰ ਇੱਥੇ ਆਏ ਅੱਜ?
ਕੁਛ ਵੀ ਨਹੀਂ, ਉਹ ਉੱਧਰ ਮੂਹਰੇ ਬੱਸ ਖੜੀ ਸੀ, ਆਪਾਂ ਆਉਂਦੇ ਸੀ, ਮੂਹਰੇ ਬ੍ਰੇਕਾਂ ਲਾਈਆਂ, ਫਿਰ ਟਰੈਕਟਰ ਦੀ ਬ੍ਰੇਕ ਖੁੱਲ੍ਹੀ ਸੀ, ਟਰੈਕਟਰ ਟੱਪ ਕੇ ਨਹਿਰ ਦੇ ਵਿੱਚ।
ਨਹਿਰ ਦੇ ਵਿੱਚ ਚਲਾ ਗਿਆ।
ਮੈਡਮ, ਹਾਂਜੀ।
ਹਾਂਜੀ ਮੈਮ, ਕੀ ਮਾਮਲਾ ਜੀ? ਪੁਲਿਸ ਵਾਲੇ ਕੁਝ ਪੇਸ਼ੈਂਟ ਲੈ ਕੇ ਆਏ ਜੀ ਆਪਣੇ ਕੋਲ?
ਮਾਮਲਾ ਜੀ।
ਹਾਂਜੀ, ਇਹ ਪੇਸ਼ੈਂਟਸ ਆਪਣੇ ਕੋਲ ਆਰਐਸਏ ਦੇ ਨਾਲ ਆਏ ਨੇ। ਰੋਡ ਸਾਈਡ ਐਕਸੀਡੈਂਟ ਹੋਇਆ ਹੈ, ਟਰੈਕਟਰ ਤੇ ਸੀਗੇ ਤੇ ਪਲਟ ਗਏ ਤੇ ਥੋੜਾ ਪਾਣੀ ਸੀ ਲੱਗੇ, ਉਹਦੇ ਚ ਗਿਰ ਗਿਆ ਇੱਕ ਪੇਸ਼ੈਂਟ, ਤੇ ਇੱਕ ਪੇਸ਼ੈਂਟ ਆਪਣੇ ਕੋਲ ਬ੍ਰੌਡ ਡੈਡ ਆਏ ਨੇ, ਤੇ ਇੱਕ ਪੇਸ਼ੈਂਟ ਆਪਾਂ ਉਹਨਾਂ ਦੀ ਲੱਕ ਦੀ ਹੱਡੀ ਫ੍ਰੈਕਚਰ ਹੈ ਆ ਰਹੀ ਹੈ, ਸੱਜੇ ਪਾਸੇ ਦੀ ਲੱਗ ਰਹੀ ਹੈ, ਤਾਂ ਜੋ ਇੱਥੇ ਹੱਡੀ ਵਾਲੇ ਡਾਕਟਰ ਅਵੇਲੇਬਲ ਹੈ ਨਹੀਂ ਹਲੇ, ਆਪਾਂ ਉਹਨਾਂ ਨੂੰ ਰੈਫਰ ਕੀਤਾ ਹੈ ਮੁੱਢਲੀ ਸਹਾਇਤਾ ਦੇ ਕੇ ਅੱਗੇ।
ਕੋਈ ਪਹਿਚਾਣ ਵਗੈਰਾ ਹੋਈ ਮੈਡਮ?
ਹਾਂਜੀ।
ਪਹਿਚਾਣ ਕੋਈ ਹੋਈ ਇਹਨਾਂ ਦੀ?
ਪਹਿਚਾਣ ਜੀ, ਆਪਾਂ ਨੇਮਸ ਰਿਵੀਲ ਨਹੀਂ ਕਰ ਸਕਦੇ। ਇੱਕ ਇੱਕ ਦੀ, ਦੋਨਾਂ ਦੀ ਪਹਿਚਾਣ ਨੇਮਸ ਹੈਗੇ ਨੇ, ਨੋਨ ਨੇ। ਬਾਕੀ ਹਲੇ ਰਿਲੇਟਿਵ ਪੇਸ਼ੈਂਟ ਦੇ ਨਾਲ ਦੇ ਹੀ ਉਹਨਾਂ ਨੂੰ ਲੈ ਕੇ ਆਏ ਨੇ, so both are identified bodies.
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ASA Kaushal Kumar.
Sir, ਕੀ ਮਾਮਲਾ, ਤੁਸੀਂ ਫਗਵਾੜਾ ਦੇ ਸਿਵਲ ਹਸਪੀਟਲ 'ਚ ਆਏ ਜੀ?
ਸਾਨੂੰ ਉੱਥੋਂ ਆਪਣੇ ਐਮਐਲਏ ਸਾਹਿਬ ਦਾ ਆਇਆ ਸੀ ਫੋਨ ਆਪਣੇ ਹੁਸ਼ਿਆਰਪੁਰ ਤੋਂ, ਤੇ ਜਿਹਨੇ ਦੱਸਿਆ ਵੀ ਐਕਸੀਡੈਂਟ ਹੋਇਆ ਤੇ ਟਰੈਕਟਰ ਤੇ ਟਰਾਲੀ ਪਲਟ ਗਈ ਆ, ਵੀ ਜਲਦੀ ਇੱਥੇ ਮੌਕੇ ਤੇ ਪਹੁੰਚ ਜਾਓ। ਤੇ ਅਸੀਂ ਪਾਂਸਟੇ ਦੀ ਚੌਕੀ ਨੂੰ ਵੀ ਇਤਲਾਹ ਦੇ ਦਿੱਤੀ ਹੈ, ਤੇ ਅਸੀਂ ਮੌਕੇ ਤੇ ਜਦੋਂ ਪਹੁੰਚੇ ਤੇ ਦੋਨਾਂ ਨੂੰ ਕੱਢਿਆ ਹੋਇਆ ਸੀ ਬਾਹਰ, ਤੇ ਫਿਰ ਉਹ ਲੈ ਕੇ ਆਪਣੀ ਵਾਲੀ ਗੱਡੀ ਦੇ ਵਿੱਚ ਅਸੀਂ ਤੇ ਸਿਵਲ ਹਸਪੀਟਲ ਆ ਗਏ।
ਸਰ, ਟਰਾਲੀ ਕਿੱਥੇ ਪਲਟੀ, ਕਿੱਥੇ ਸੀ ਟਰਾਲੀ?
ਪਾਂਸਟੇ ਦੀ।
ਕਾਹਦੇ ਵਿੱਚ ਪਲਟੀ, ਨਹਿਰ ਦੇ ਵਿੱਚ?
ਨਹਿਰ ਦੇ ਵਿੱਚ।
ਤੇ ਬੰਦੇ ਜਿਹੜੇ ਨਹਿਰ ਦੇ ਵਿੱਚੋਂ ਕੱਢ ਕੇ ਲਿਆਂਦੇ ਜੀ ਤੁਸੀਂ?
ਨਹਿਰ ਦੇ ਵਿੱਚੋਂ ਨਹੀਂ ਕੱਢ ਗਏ।
ਠੀਕ। ਕਿਤੇ ਬੰਦੇ ਕਿੱਦਾਂ, ਕੰਡੀਸ਼ਨ ਕਿੱਦਾਂ ਜੀ, ਪਤਾ ਲੱਗਾ ਜੀ ਕੁਛ ਇਹਨਾਂ ਦਾ?
ਇੱਕ ਦੀ ਤਾਂ ਜ਼ਿਆਦਾ ਆ ਤੇ ਇੱਕ ਥੋੜਾ ਠੀਕ ਆ।